ਪੂਰੀ ਠੰਡੀ ਸੀਲ ਆ ਤੇ ਧਾਰ ਧੂਰ ਦੇਖ ਸਕਦੇ ਹੋ ਤੁਸੀਂ।
ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ ਬਾਈ, ਧਾਰਾਂ ਧੂਰਾਂ ਦੀ ਆਪਣੀ ਗਰੰਟੀ ਆ।
ਹਾਂ, ਠੀਕ ਆ ਬਾਈ।
ਕੁਛ ਨਹੀਂ ਕਹਿੰਦੀ ਭਲਾ ਇੱਧਰ।
ਲੈ ਦੇਖ ਲਓ ਭਰਾ, ਪੂਰਾ ਤਸੱਲੀ ਵਾਲਾ ਕੰਮ ਆ, ਬਗੈਰ ਬੱਚਾ ਲਾਏ ਤੋਂ ਬਾਈ ਨੇ ਜਿਹੜਾ ਧਾਰਾਂ ਮਾਰ ਕੇ ਦਿਖਾਈਆਂ।
ਠੰਡੀ ਸੀਲ ਆ ਬਾਈ ਜਮਾਂ।
ਠੀਕ ਆ, 62,000 ਰੁਪਈਆ ਮਤਲਬ ਲੈਣ ਦੇਣਾ।
ਹਾਂ ਹਾਂ।
ਠੀਕ। ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ HF jersey cross ਦੇ ਵਿੱਚ ਪੈਂਦੀ ਵੈੜ, ਬਿਲਕੁਲ ਤਾਜ਼ੀ ਸੂਈ ਹੋਈ ਵੈੜ ਹੈਗੀ ਤੇ ਇੱਕ ਨਾਲ ਇਹਦੇ ਤੋਕੜ ਗੱਭਣ ਵੈੜ ਆ, ਉਹ ਰਹੂਗੀ ਵਿਕਰੀ ਵਾਸਤੇ। ਆਜੋ ਹੁਣ ਤੁਹਾਡੀ ਬਾਈ ਨਾਲ ਗੱਲਬਾਤ ਵੀ ਕਰਵਾਵਾਂ। ਕਿਤੇ ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਿਰਪਾ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਲੋੜਵੰਦ ਭਰਾ ਤੱਕ ਪਹੁੰਚ ਸਕੇ। ਆਜੋ ਬਾਈ ਨਾਲ ਕਰਵਾਉਂਦੇ ਗੱਲਬਾਤ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਜੱਸੀ ਬਾਈ, ਪਿੰਡ ਬੁਰਟਾ ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਇੱਕ ਫੋਨ ਨੰਬਰ ਬੋਲ ਦਿਓ ਬਾਈ।
ਹਾਂ, 70872 ਬਾਈ 09842।
70872 09842 ਇਹ ਬਾਈ ਦਾ ਫੋਨ ਨੰਬਰ ਹੈ ਜੀ।
09842 ਬਾਈ।
ਤਾਜ਼ੀ ਸੂਈ ਹੈ ਬਾਈ ਬੈੜ?
ਹਾਂ ਬਾਈ, ਇਹ ਐ ਲਾ ਲਓ 1.5 ਘੰਟਾ 2 ਘੰਟੇ ਹੋਏ ਸੀ।
ਠੀਕ ਹੈ। HF ਤੇ ਜਰਸੀ ਦਾ ਕ੍ਰਾਸ ਪੈਂਦਾ ਜੀ, ਤਾਜ਼ੀ ਸੂਈ ਬੈੜ ਆ। ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ, ਇੱਕ ਵਾਰੀ ਬੈੜ ਤੇ ਨਿਗਾਹ ਮਾਰ ਲਓ ਖੜੀ ਤੇ। ਤੇ ਕੀ ਡਿਟੇਲ ਆ ਬਈ ਇਹਦੀ, ਕਿਹੜੇ ਸੂਆ ਸੂਈ ਆ ਇਸ ਵਾਰ?
ਪਹਿਲਣ ਆ ਬਾਈ, ਦੋ ਦੰਦ ਆ ਮੂੰਹੋਂ, ਦੰਦ ਵੀ ਚੈੱਕ ਕਰਾ ਦਿੰਦੇ ਆ।
ਅੱਛਾ, ਪਹਿਲਾ ਸੂਆ ਸੂਈ ਆ ਇਸ ਵਾਰ।
ਹਾਂ ਹਾਂ ਬਾਈ, ਦੋ ਦੰਦ ਆ।
ਠੀਕ ਆ, ਦੋ ਦੰਦ ਬੈੜ ਆ ਜੀ, ਪਹਿਲਾ ਸੂਆ ਇਸ ਵਾਰ ਸੂਈ ਹੈ, ਦੇਖ ਸਕਦੇ ਹੋ ਤੁਸੀਂ।
ਹਾਂ, ਪਹਿਲਾਂ ਦੋ ਦੰਦ ਆ ਬਾਈ।
ਤੇ ਬੱਚਾ ਕੀ ਦਿੱਤਾ ਬਈ?
ਬੱਚਾ ਮੇਲ ਆ ਬਾਈ।
ਬੱਚਾ ਮੇਲ ਕਾ। ਤੇ ਕਿੰਨਾ ਕੁ ਦੁੱਧ ਦੀ ਉਮੀਦ ਆ ਬਈ, ਦੁੱਧ ਦਾ ਤੇ ਕਿੰਨਾ ਕੁ ਪਾ ਦੂ?
ਦੁੱਧ ਬਾਈ 16-17 ਕਿਲੋ ਪਾ ਦੂ, 20 ਕਿਲੋ ਆਪਾਂ ਕਹਿੰਦੇ ਨਹੀਂ, ਅਗਲੇ ਦੀ ਸੇਵਾ ਬਾਕੀ।
ਠੀਕ ਆ ਬਾਈ,
16-17 ਕਿਲੋ ਬਾਈ ਖੁੱਲਾ ਦੁੱਧ ਪਾ ਦੂ ਜਮਾ।
ਤੁਸੀਂ ਬਿਲਕੁਲ ਤਾਜ਼ੀ ਸੂਈ ਹੈ ਤੇ ਜੇਰ ਹਜੇ ਪਈ ਨਹੀਂ ਹੈ ਨਾ ਬਈ?
ਜੇ ਬਸ ਬਾਈ ਜਦੋਂ ਬਹਿ ਗਈ ਪੈ ਜੂਗੀ।
ਹਾਂ, ਜੇਰ ਜਦੋਂ ਬਹਿ ਗਈ ਉਹਦੀ ਪੈ ਜੂਗੀ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆਰਡਰ ਉਡਰ ਤੁਸੀਂ ਦੇਖ ਸਕਦੇ ਹੋ, ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਸੋਹਣਾ ਤੇ ਆਰਡਰ ਉਡਰ ਵੀ ਚੰਗਾ ਬਣਾਇਆ ਗਾ ਬੈੜ ਨੇ, ਦੇਖ ਸਕਦੇ ਬਈ। ਥੋੜੀ ਫੇਸ ਕੁਆਲਿਟੀ ਕੰਨੀ ਉਹ ਬਹੁਤ ਸੋਹਣੀ ਆ ਬੈੜ ਦੇਖ, ਤੇ ਬਾਡੀ ਢਾਂਚੇ ਦੀ ਵੀ ਚੰਗੀ ਆ, ਆਰਡਰ ਉਡਰ ਬਹੁਤ ਚੰਗਾ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਪੂਰੇ ਗੈਪ ਵਾਲਾ ਥਣ ਲੱਗਿਆ ਹੋਇਆ। ਬਾ ਮੋੜ ਲੈ ਬਈ, ਚੰਗੀ ਤੇ ਸੁਨੱਖੀ ਬੈੜ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਈ ਤਾਂ ਸੰਪਰਕ ਜ਼ਰੂਰ ਬਣਾਇਓ। ਤੇ 18 ਤੋਂ 20 ਕਿਲੋ ਦੁੱਧ ਪਾ ਦੂਗੀ
ਬਾਕੀ ਠੰਡੀ ਸੀਲ ਆ ਬਾਈ, ਐਂ ਬਹਿ ਜਾ ਭਲਾ ਬਿਨ ਲੈਣਾ ਬਾਈ।
ਤੇ ਠੰਡੀ ਸੀਲ ਆ ਬਾਈ ਦੇ ਦੱਸਣ ਮੁਤਾਬਕ।
ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆਪਾਂ। ਭਾਵੇਂ ਬੱਚਾ ਨਾ ਛੱਡ ਬਾਈ, ਜਮਾ ਹੀ ਬਹਿ ਜਾ।
ਠੀਕ ਆ ਬਾਈ, ਪੂਰੀ ਠੰਡੀ ਸੀਲ ਆ ਤੇ ਧਾਰ ਧੂਰ ਦੇਖ ਸਕਦੇ ਹੋ ਤੁਸੀਂ।
ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ ਬਾਈ, ਧਾਰਾਂ ਧੂਰਾਂ ਦੀ ਆਪਣੀ ਗਰੰਟੀ ਆ।
ਹਾਂ, ਠੀਕ ਆ ਬਾਈ।
ਲੈ ਦੇਖ ਲਓ ਭਰਾ, ਪੂਰਾ ਤਸੱਲੀ ਵਾਲਾ ਕੰਮ ਆ, ਬਗੈਰ ਬੱਚਾ ਲਾਏ ਤੋਂ ਬਾਈ ਨੇ ਜਿਹੜਾ ਧਾਰਾਂ ਮਾਰ ਕੇ ਦਿਖਾਈਆਂ।
ਠੰਡੀ ਸੀਲ ਆ ਬਾਈ ਜਮਾਂ।
ਇਹਦਾ ਰੇਟ ਫਿਰ?
ਇਹਦਾ ਰੇਟ ਬਾਈ 65,000 ਰੁਪਈਆ, 62,000 ਰੁਪਈਏ ਦੀ ਵੱਛੀ ਦੇ ਦਾਂਗੇ।
ਠੀਕ ਆ। 65।
ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠੇ ਰਹੋ, ਕੁਛ ਨਹੀਂ ਕਹਿੰਦੀ, ਭਲਾ ਇੱਧਰ ਦੀ ਬਹਿ ਜਾ ਬਾਈ।
ਠੀਕ ਆ, 62,000 ਰੁਪਈਆ ਮਤਲਬ ਲੈਣ ਦੇਣਾ।
ਹਾਂ ਹਾਂ, ਮਾੜਾ ਮੋਟਾ ਹੀ ਹੋਊ ਬਾਈ, ਬਾਹਲਾ ਕੁਛ ਨਹੀਂ ਹੋਣਾ।
ਠੀਕ ਆ, ਵਿੱਚੋਂ ਹੋਰ ਵੀ ਹੋ ਜੂ ਮਾਨਤਾਨ? ਠੀਕ ਆ, 62,000 ਇਹਦਾ ਮੁੱਲ ਹੈ ਜੀ। ਬਿਲਕੁਲ ਤਾਜ਼ੀ ਸੂਈ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਈ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ। ਤੇ ਵੀਡੀਓ ਦੇ ਵਿੱਚ ਹੀ ਬਾਈ ਨੇ ਧਾਰਾਂ ਹੀ ਮਾਰ ਕੇ ਦਿਖਾਈਆਂ, ਬਿਲਕੁਲ ਠੰਡੀ ਸੀਲ ਆ। ਥਣ ਥੁਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਚੰਗਾ ਅਡਰ ਤਿਆਰ ਕਰਿਆ, ਚੰਗਾ ਦੁੱਧ ਪਾ ਦੂਗੀ, ਰੇਟ ਵੀ ਬਹੁਤ ਜਾਇਜ਼ ਆ। ਤੇ ਉਹ ਦੂਜਾ ਨਗ ਬਈ ਕਿਹੜਾ ਆਪਣੇ ਕੋਲ ਤੋਕੜ ਗੱਭਣ?
ਉਹ ਤੋਕੜ ਗੱਭਣਾ ਬਾਈ ਇੱਕ।
ਠੀਕ ਆ, ਇਹ ਵੀ ਲੈ, ਇਹਦੀ ਵੀ ਦੇ ਦੇ ਬਈ ਡਿਟੇਲ ਕੀ ਆ।
ਇਹ ਪਹਿਲਾਂ ਸੂਈ ਹੋਈ ਆ, ਦੂਜੇ ਨੂੰ ਗੱਭਣਾ ਬਾਈ ਹੁਣ।
ਦੂਜਾ ਸੂਆ ਇਸ ਵਾਰ ਸੂਣਾ ਤੇ ਕਿੰਨੇ ਚਿਰ ਦੀ ਗੱਭਣ ਆ ਬਈ?
ਹਾਂ, ਇਹ ਬਾਈ 4 ਤੋਂ 4.5 ਦੇ ਵਿੱਚ ਜੇ ਗੱਭਣਾ।
4 4.5 ਮਹੀਨਿਆਂ ਦੀ ਗੱਭਣ ਵਾਲਾ ਚੈੱਕ ਕਰਾ ਸਕਦਾ।
ਹਾਂ ਹਾਂ, ਚੈੱਕ ਕਰਾ ਦਾਂ।
ਠੀਕ ਆ, ਦੁੱਧ ਦਿੰਦੀ ਆ ਬਈ ਹੁਣ?
ਹਾਂ, ਦੁੱਧ ਹੈਗਾ ਬਾਈ, 6-7 ਕਿਲੋ ਦੁੱਧ ਹੈਗਾ।
6-7 ਕਿਲੋ ਦੁੱਧ ਤੇ ਦੋਨੇ ਡੰਗ ਹੀ ਮਿਲਦੀ ਆ?
ਹਾਂ, ਦੋਨੇ ਟਾਈਮ ਬਾਈ।
ਠੀਕ ਆ, ਤੇ ਚਵਾਈ ਚੁਵਾਈ ਦੀ ਚੰਗੀ ਹੈ ਵੀ?
ਠੰਡੀ ਸੀ ਲੈ ਪੂਰੀ ਬਾਈ, ਚਵਾਈ ਦੀ ਮੈਂ ਇੱਕ ਨੰਬਰ, ਹੱਥ ਵੀ ਨਾ ਲਾਵੇ ਅਗਲਾ, ਗਾਰੰਟੀ ਤੇ ਭੇਜ ਦਿਆਂਗੇ।
ਠੀਕ ਆ ਬਈ, ਇਹ ਦੋਨੇ ਵਹਿੜਾਂ ਬਾਈ ਦੀਆਂ ਵਿਕਾਊ ਆ ਜੀ, ਸੇਲ ਆ। ਜੇ ਦੋਵਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦੀ ਹੋਈ, ਇੱਕ ਤਾਂ ਇਹ ਤੋਕੜ ਗੱਭਣ ਆ ਤੇ ਇਹਦਾ ਰੇਟ ਕੀ ਰੱਖਾਂਗੇ ਬਈ ਆਪਾਂ ਤੋਕੜ ਗੱਭਣ ਦਾ?
ਇਹਦਾ ਬਾਈ 45,000 ਰੁਪਿਆ ਰੇਟ ਆ।
45,000 ਮੁੱਲ ਆ ਇਹਦਾ।
ਹਾਂ, ਵਿੱਚੋਂ ਮਾਣ ਤਾਨ ਕਰ ਦਿਆਂਗੇ ਬਾਈ।
ਠੀਕ ਆ, 45,000 ਚੋਂ ਮਾਣ ਤਾਨ ਹੋ ਜੂ।
ਹਾਂ, ਹੋ ਜੂਗਾ।
ਠੀਕ ਆ। ਇਹਨਾਂ ਦੋਵਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਆ ਤਾਂ ਕੋਲ ਜਾ ਕੇ ਪੂਰੀ ਤਸੱਲੀ ਕਰਕੇ ਵਹਿੜ ਜਿਹੜੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।